ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਆਲ ਵਰਲਡ ਦੇ ਮਾੜੇ ਬੰਦੇ ਡਰਦੇ ਆ, ਤੇ ਤੁਸੀਂ ਕਿਵੇਂ ਨਾ ਡਰੋਗੇ? ਜਿਹੜੇ ਖਾਸ ਕਰਕੇ ਆਰਐਸਐਸ ਦੇ ਏਜੰਟ ਆ, ਉਹ ਕਿਵੇਂ ਨਾ ਡਰਨਗੇ? ਜਿਹੜੇ ਡਿਬੇਟਾਂ ਦੇ ਵਿੱਚ ਬੈਠੇ ਆ ਇਹੋ ਜਿਹੇ ਚਵਲਾਂ ਦੇ ਨਾਲ, ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾੜਾ ਦੱਸਦੇ ਆ, ਉਹਨਾਂ ਦਾ ਵੀ ਬਾਈਕਾਟ ਕਰਨਾ ਚਾਹੀਦਾ। ਇਹਨਾਂ ਦੇ ਨਾਲ ਡਿਬੇਟਾਂ ਬਹਿ- ਡਿਬੇਟਾਂ ਦੇ ਵਿੱਚ ਬਹਿਣ ਦਾ ਤੁਕ ਹੀ ਕੋਈ ਨਹੀਂ ਬਣਦੀ। ਇਹਨਾਂ ਦੇ ਨਾਲ ਸਿਰਫ ਤੇ ਸਿਰਫ ਦੋ ਟੁਕ ਜਵਾਬ ਆ ਵੀ ਟੱਕਰਾਂਗੇ, ਗੱਲ ਖਤਮ। ਜਦੋਂ ਕਿਸੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਗੀ, ਜਿਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਗੀ, ਉਹ ਤੁਹਾਨੂੰ ਟੱਕਰੂ ਟੱਕਰੂਗਾ ਟੱਕਰੂਗਾ, ਜਿੱਥੇ ਮਰਜ਼ੀ ਹੋਵੇ, ਭਾਵੇਂ ਤੁਸੀਂ ਹਿਮਾਚਲ 'ਚ ਬੈਠੇ ਹੋ, ਭਾਵੇਂ ਤੁਸੀਂ ਪੰਜਾਬ 'ਚ ਹੋ। ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾੜਾ ਕਹੂਗਾ, ਉਹ ਸਾਡੀ ਬਰਦਾਸ਼ਤ ਤੋਂ ਬਾਹਰ ਆ, ਨਾ ਹੀ ਉਹ ਸਾਡੀ ਗਿਣਤੀ ਦੇ ਵਿੱਚ ਆਉਂਦਾ, ਕਿਉਂਕਿ ਦੁੱਕੀਆਂ ਤਿੱਕੀਆਂ ਇਹੋ ਜਿਹੀਆਂ ਬਹੁਤ ਹੈਗੀਆਂ, ਪੰਜਾਬ ਦੇ ਵਿੱਚ ਵੀ ਹੈਗੀਆਂ, ਹਿਮਾਚਲ ਦੇ ਵਿੱਚ ਵੀ ਹੈਗੀਆਂ, ਹੋਰ ਸਟੇਟਾਂ ਦੇ ਵਿੱਚ ਵੀ ਹੈਗੀਆਂ। ਜਿਹੜੀਆਂ ਦੁੱਕੀਆਂ ਤਿੱਕੀਆਂ ਜੇ ਆਪਣੇ ਆਪਣੇ ਵਾਲੇ ਲੋਕ ਡਿਬੇਟਾਂ ਦੇ ਵਿੱਚ ਬਹਿ ਕੇ ਇਹਨਾਂ ਨੂੰ ਸਮਝਾਉਣ ਲੱਗ ਪਏ, ਇਹ ਕਦੇ ਨਹੀਂ ਸਮਝਦੇ। ਇਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਆਰਐਸਐਸ ਦਾ ਦਿਮਾਗ ਵੜਿਆ ਹੋਇਆ, ਇਹ ਕਦੇ ਨਹੀਂ ਸਮਝ ਸਕਦੇ। ਸ਼ਿਵ ਸੈਨਾ ਵਾਲੇ ਕੀ ਕੁਝ ਬੋਲਦੇ ਆ, ਸ਼ਿਵ ਸੈਨਾ ਵਾਲਿਆਂ ਦੇ ਮੂਹਰੇ ਧਰਨੇ ਵੀ ਲਾ ਕੇ ਵੇਖ ਲਏ ਇਹਨਾਂ ਨੇ, ਰੋਸ ਮੁਜ਼ਾਹਰੇ ਕਰਕੇ ਵੀ ਵੇਖ ਲਏ, ਕੀ ਸ਼ਿਵ ਸੈਨਾ ਵਾਲੇ ਚੁੱਪ ਕਰਕੇ? ਸੋ ਇਹਨਾਂ ਦਾ ਇੱਕੋ ਹੀ ਹੱਲ ਆ, ਜੋ ਹੱਲ ਗੁਰੂ ਸਾਹਿਬ ਦੀ ਕਿਰਪਾ ਜੀਹਤੇ ਹੋ ਗਈ, ਉਹ ਆਪੇ ਸਿੰਘ ਨੇ ਹੱਲ ਕਰ ਦੇਣਾ। ਇਹਦਾ ਕੋਈ ਮਸਲਾ ਨਹੀਂ, ਕੋਈ ਧਰਨੇ ਲਾਉਣ ਦੀ ਲੋੜ ਨਹੀਂ, ਕੋਈ ਮੁਜ਼ਾਹਰੇ ਕਰਨ ਦੀ ਲੋੜ ਨਹੀਂ। ਆਪਣੇ ਵਾਲੇ ਕੀ ਕਰਦੇ ਆ? ਆਪਣੇ ਵਾਲੇ ਜਦੋਂ ਵੀ ਕੋਈ ਮੰਨ ਲਓ ਕੋਈ ਆਫਤ ਆ ਜੇ, ਇਹਨਾਂ ਨੇ ਕੀ ਕਰਨਾ ਹੁੰਦਾ? ਇਹਨਾਂ ਨੇ ਸੌ ਰੁਪਏ ਦਾ ਪਰੌਂਠਾ ਦੋ ਸੌ ਦਾ ਕਰ ਦੇਣਾ, ਵੀਹ ਵਾਲੀ ਬੋਤਲ ਪਾਣੀ ਵਾਲੀ ਸੌ ਦੀ ਕਰ ਦੇਣੀ ਹੈ, ਤੇ ਆਪਣੇ ਵਾਲੇ ਲੈ ਕੇ ਕੜਛੀਆਂ ਤੇ ਲੈ ਕੇ ਬਾਲਟੀਆਂ ਹਿਮਾਚਲ ਵੱਲ ਨੂੰ ਤੁਰ ਪੈਂਦੇ ਆ ਜੀ, ਲਓ ਜੀ ਅਸੀਂ ਸੇਵਾ ਕਰਨ ਚੱਲੇ ਆ। ਕਿਉਂ ਬਈ? ਬਾਈਕਾਟ ਕਰੋ ਇਹਨਾਂ ਦਾ। ਇਹ ਤੁਹਾਨੂੰ ਵੀ ਪਤਾ, ਇਹ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਸਿਰ ਤੋਂ ਜਿਹੜੇ ਪੰਜਾਬ ਵਾਲੇ ਉੱਥੇ ਘੁੰਮਣ ਜਾਂਦੇ, ਕੋਈ ਅਮਰੀਕਾ ਕੈਨੇਡਾ ਵਾਲੇ ਤਾਂ ਹਿਮਾਚਲ ਘੁੰਮਣ ਨਹੀਂ ਆਉਂਦੇ, ਹਿਮਾ ਪੰਜਾਬ ਵਾਲੇ ਹੀ ਜਾਂਦੇ ਆ। ਜਦੋਂ ਪੰਜਾਬ ਵਾਲੇ ਉੱਥੇ ਘੁੰਮਣ ਜਾਂਦੇ ਆ ਤਾਂ ਹੀ ਉਹਨਾਂ ਦਾ ਜਿਹੜਾ ਖਰਚਾ, ਉਹਨਾਂ ਦਾ ਸਾਰਾ ਕੁਝ ਚੱਲਦਾ। ਜਦੋਂ ਪੰਜਾਬ ਵਾਲਿਆਂ ਨੇ ਬਾਈਕਾਟ ਕਰਤਾ, ਸਭ ਕੁਝ ਬੰਦ ਹੋ ਜੂ ਉਹਨਾਂ ਦਾ, ਸਾਰੇ ਉਹਨਾਂ ਦੇ ਖਰਚੇ ਬੰਦ ਹੋ ਜਾਣਗੇ, ਸਾਰਾ ਕੁਝ ਬੰਦ ਹੋ ਜਾਊਗਾ। ਸੋ ਇਹ ਜਿਹੜੇ ਆਗੂ ਬਣੇ ਬੈਠੇ, ਜਿਨ੍ਹਾਂ ਆਗੂਆਂ ਤੋਂ ਸਾਨੂੰ ਉਮੀਦ ਆ ਵੀ ਉਹ ਕੁਝ ਕਰਨਗੇ ਉੱਥੇ ਜਾ ਕੇ, ਠੀਕ ਆ, ਉਹ ਉਹੋ ਜਿਹੇ ਬੰਦਿਆਂ ਦਾ ਕੁਝ ਕਰਨਗੇ, ਉਹ ਬੰਦੇ ਜਿਹੜੇ ਹੈਗੇ ਆ, ਉਹ ਬੰਦੇ ਉਹਨਾਂ ਦੇ ਨਾਲ ਡਿਬੇਟਾਂ ਦੇ ਵਿੱਚ ਬੈਠੇ ਆ। ਯਾਰ ਕੀ ਮਤਲਬ? ਹੁਣ ਮੇਰੀ ਗੱਲ ਸੁਣੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜੇ ਤੇ ਆਪਾਂ ਉਹਨਾਂ ਦੋਖੀਆਂ ਦੇ ਨਾਲ ਡਿਬੇਟਾਂ 'ਚ ਬੈਠਾਂਗੇ? ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਦੀ ਬੇਅਦਬੀ ਹੋ ਗਈ, ਝੰਡੇ ਦੀ ਬੇਅਦਬੀ ਹੋ ਗਈ, ਬੇਕਦਰੀ ਹੋ ਗਈ, ਤੇ ਆਪਾਂ ਉਹਨਾਂ ਨਾਲ ਡਿਬੇਟਾਂ 'ਚ ਬੈਠੇ ਜਾਂਦੇ ਯਾਰ, ਕਮਾਲ ਹੋ ਗਈ ਯਾਰ। ਸੋ ਦਲ ਖਾਲਸਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ, ਜਿਨ੍ਹਾਂ ਨੌਜਵਾਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਫੋਟੋਆਂ ਹਿਮਾਚਲ ਦੀਆਂ ਬੱਸਾਂ ਉੱਤੇ ਲਾਉਣ ਦਾ ਪ੍ਰਣ ਕੀਤਾ ਕਿ ਅਸੀਂ ਜਿਹੜਾ ਵੀ ਹਿਮਾਚਲ ਤੋਂ ਗੱਡੀ ਇੱਥੇ ਆਊਗੀ, ਉੱਥੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਫੋਟੋਆਂ ਲੱਗਣਗੀਆਂ। ਉਹਨਾਂ ਦੀ ਅਸੈਂਬਲੀ ਦੇ ਵਿੱਚ ਅੱਜ ਇਹ ਰੌਲਾ ਬਣਿਆ ਹੋਇਆ ਤੇ ਪੰਜਾਬ ਦੇ ਸੀਐਮ ਤੋਂ ਜਵਾਬ ਮੰਗ।